ਦੁਨੀ ਚੰਦ ਹੋਆ ਗੁਰੂਆਂ ਦੇ ਵੇਲੇ ਦਾ ਇਹ ਦੁਸ਼ਟ ਆ। ਬਹੁਤਾ ਨਹੀਂ ਮੈਂ ਕਹਿਣਾ ਇਹਨੂੰ, ਜੇ ਬੇਸ਼ਰਮ ਹੋ ਗਈ ਨਾ ਗੱਡੀ ਢਾਹ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਕਹਿੰਦਾ ਮੈਂ ਨਹੀਂ ਡਰਦਾ ਭਗਵੰਤ ਮਾਨ ਕੋ ਕਿਸੇ ਕੋ। ਉਹ ਜਿਹਾ ਚਵਲ ਭਗਵੰਤ ਮਾਨ ਹੋ ਜੇ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੇਰਾ ਮੇਰਾ ਆਪਣੀ ਡਿਊਟੀ ਹੈ, ਕਹਿੰਦੇ ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਹਾਂ, ਪੰਜ ਸੌ ਰੁਪਈਆ ਖੜਨਾ ਕਿੱਥੇ ਭਗਵੰਤ ਮਾਨ ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ, ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ
ਚਿੱਟਾ ਦੀਨੋਵਾਲ ਵਗਦਾ ਇੱਥੇ ਵਿਕਦਾ ਆ ਕੀ ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਸਰੇਆਮ। ਲੈ ਬਾਬਾ ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ? ਤੂੰ ਤੇ ਮਾਤੜ ਬੰਦੇ ਨੂੰ ਕਿੱਦਾਂ ਬੋਲਦੇ ਹੋਗੇ ਤੁਸੀਂ? ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਕਰੇ ਤੁਹਾਨੂੰ ਕਿੱਦਾਂ ਦਾ ਲੱਗੇ? ਤੂੰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੂੰ ਆਪਣੀ ਤੇਰੇ ਪਿਓ ਦੀ- ਮੇਰੀ ਬੋਲ ਖਾਲਸੇ ਤੇ ਬੋਲਦਾ ਤੂੰ ਖਾਲਸੇ ਦਾ ਕਰਕੇ ਆ ਕਿ ਗੁੰਡੇ ਬਣੀ ਹੋਰ ਤੂੰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੇਰੇ ਪਿਓ ਨੂੰ ਕੋਈ ਬੋਲੂ ਤੂੰ ਕਿੱਦਾਂ ਦੇ?
ਪੇਸ਼ੀ ਹੋਣੀ ਹੈ ਸਵੇਰੇ, ਕੋਈ ਗੱਲ ਨਹੀਂ, ਹੋਣੀ ਹੈ ਪੇਸ਼ੀ ਸਵੇਰੇ।
ਇਹ ਨਹੀਂ ਆਕੜਿਆ,
ਆ ਭਾਜੀ ਡਰਾਈਵਰ ਆ ਨਾਲ, ਆ ਬੰਦੇ ਖੜੇ ਆ, ਡਰਾਈਵਰ ਬੋਲਦੇ ਨਹੀਂ ਕੁਝ ਵੀ, ਇਹ ਜ਼ਿਆਦਾ ਬੋਲਦੇ ਅਫਸਰ।
ਕੋਈ ਨਹੀਂ ਬੋਲਦਾ। ਇਹ ਆਕੜਿਆ ਇਹਦੀ ਮੇਰੀ
ਇਹ ਅਫਸਰ ਆ ਸਾਡੇ ਸਾਹਮਣੇ ਧੱਕੇ ਨਾਲ ਗੱਡੀ ਲਾਈ ਆ, ਪੰਜਾਬੀਆਂ ਨੂੰ ਤੰਗ ਕਰਦੇ ਪਏ ਆ।
ਇਹ ਬਹਿਰਾਮ ਹੈ ਇਹਦਾ ਨਾਂ ਗੁਣੀ ਚੰਦ।
ਇਹ ਬਹਿਰਾਮ ਦੀ ਡਿਊਟੀ ਹੈ ਇਹਨਾਂ ਦੀ ਔਰ ਇੱਥੇ ਆ ਕੇ ਸਾਡੇ ਨਾਲ ਧੱਕਾ ਕਰ ਰਹੇ ਆ।
ਚਾਰ ਮਹੀਨੇ ਹੋ ਗਏ ਦੀ ਜ਼ਮਾਨਤ ਕਰਦੇ ਨੂੰ, ਇਹਦੀ ਆਕੜਿਆ ਟੌਰ ਨਾ।
ਭਗਵੰਤ ਮਾਨ ਦੇ ਨਾਂ ਤੇ, ਭਗਵੰਤ ਮਾਨ ਦੇ ਨਾਂ ਤੇ ਸਾਡੇ ਨਾਲ ਧੱਕਾ ਕਰ ਰਹੇ ਆ। ਏਐਸਆਈ ਹੈ ਇਹ,
ਓਏ ਸਹੀ ਹੋਵੇ ਜੋ ਮਰਜੀ।
ਅਫਸਰ ਦਾ ਨਾਂ ਨਹੀਂ ਦੱਸਦੇ ਆ ਕਿ ਕਿਹਨੇ ਤੰਗ ਕਰਨਾ ਸਾਨੂੰ।
ਉਹ ਮੈਂ ਦੱਸਦਾ ਦੁਨੀ ਚੰਦ ਦਾ ਨਾਂ,
ਹਾਂ, ਦੁਨੀ ਚੰਦ ਆ ਧੱਕਾ ਹੋ ਰਿਹਾ, ਦੇਖ ਲਓ ਸਰੇਆਮ ਧੱਕਾ, ਕਹਿੰਦੇ ਤੁਸੀਂ ਇੱਥੇ ਗੱਡੀ ਨਹੀਂ ਲਾਣੀ।
ਇਹਦਾ ਕੰਮ ਵੀ ਦੁਨੀ ਚੰਦਾ ਹੈ। ਇਹ ਮੈਂ ਤੈਨੂੰ ਬੇਨਤੀ, ਮੈਂ ਬਹੁਤਾ ਨਹੀਂ ਬੋਲਦਾ। ਇਹ ਗੁਰੂਆਂ ਦੇ ਵੇਲੇ ਇੱਕ ਦੁਨੀ ਚੰਦ ਹੁੰਦਾ ਸੀ, ਇਹ ਦੁਨੀ ਚੰਦ ਹੋਆ ਗੁਰੂਆਂ ਦੇ ਵੇਲੇ ਦਾ। ਇਹ ਦੁਸ਼ਟ ਆ, ਬਹੁਤਾ ਨਹੀਂ ਮੈਂ ਕਹਿਣਾ ਇਹਨੂੰ, ਜੇ ਬੇਸ਼ਰਮ ਹੋ ਗਈ ਨਾ ਗੱਡੀ ਢਾਹ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਕਹਿੰਦਾ ਮੈਂ ਨਹੀਂ ਡਰਦਾ ਭਗਵੰਤ ਮਾਨ ਕੋ ਕਿਸੇ ਕੋ। ਉਹ ਜਿਹਾ ਚਵਲ ਭਗਵੰਤ ਮਾਨ ਹੋ ਜੇ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੇਰਾ ਮੇਰਾ ਆਪਣੀ ਡਿਊਟੀ ਹੈ, ਕਹਿੰਦੇ ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਹਾਂ, ਪੰਜ ਸੌ ਰੁਪਈਆ ਖੜਨਾ ਕਿੱਥੇ ਭਗਵੰਤ ਮਾਨ ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ, ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ
ਚਿੱਟਾ ਦੀਨੋਵਾਲ ਵਗਦਾ ਇੱਥੇ ਵਿਕਦਾ ਆ ਕੀ ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਸਰੇਆਮ। ਲੈ ਬਾਬਾ ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ?
ਦੱਸੋ ਨਾ ਸਾਹਿਬ ਦਾ ਨਾਂ ਦੱਸੋ, ਕਿਹਨੇ ਬੰਦ ਕਰਾਉਣ ਨੂੰ ਕਿਹਾ ਤੁਹਾਨੂੰ? ਸਾਹਿਬ ਦਾ ਨਾਂ ਦੱਸੋ ਨਾ ਤੁਸੀਂ, ਕਿਹਨੇ ਬੰਦ ਕਰਾਉਣ ਨੂੰ ਕਿਹਾ?
ਇਹਦਾ ਨੰਬਰ ਲਿਖ ਕੇ ਦੇ।
ਕੋਈ ਨਹੀਂ, ਉਹ ਨੰਬਰ ਆ ਗਿਆ, ਗੱਡੀ ਨੰਬਰ।
ਅਸੀਂ ਭਗਵਾਨ ਮਾਨ ਨਾਲ ਗੱਲ
ਨਹੀਂ ਤੁਸੀਂ ਕਹਿੰਦੇ ਨਾ, ਨਹੀਂ ਅਸੀਂ ਜਾਣਾ ਉਧਰ, ਉਧਰ ਵੀ ਜਾਣਾ ਅਸੀਂ।
ਇੱਥੋਂ ਗੱਲ ਕਰ।
ਕਦੇ ਕੋਈ ਆ ਕੇ ਸਾਨੂੰ ਦਬਕੇ ਮਾਰਦਾ, ਕਦੇ ਕੋਈ ਮਾਰਦਾ ਦਬਕੇ, ਥੋੜੀ ਗੱਲ ਹੈ। ਕੰਮ ਨਹੀਂ ਕਰਨਾ ਅਸੀਂ,
ਠੀਕ ਆ, ਠੀਕ ਆ।
ਤੁਸੀਂ ਆਪਣਾ ਨਾਕਾ ਲਾਓ ਨਾ, ਅਸੀਂ ਨਹੀਂ ਲਾਉਂਦੇ ਨਾ, ਅਸੀਂ ਨਹੀਂ ਲਾਉਂਦੇ।
ਕਮਾ ਕੇ ਖਾਓ।
ਕੀ?
ਤੁਸੀਂ ਨਾਕਾ ਲਾਓ, ਅਸੀਂ ਮਨਾ ਥੋੜੀ ਕਰਦੇ ਤੁਹਾਨੂੰ ਨਾਕਾ ਲਾਉਣ ਨੂੰ।
ਕਿਹੜੇ ਨਾ ਤੈਨੂੰ ਕੀ ਹੈ ਕਿਹਾ ਵੀ ਬਾਰਾਂ ਵਜੇ ਤੱਕ ਬੰਦ ਆ।
ਨਹੀਂ ਬੰਦ,
ਇਹ ਬੰਦ ਨਹੀਂ ਹੈ ਕੋਈ ਨਹੀਂ।
ਸਾਡਾ ਰੋਡ ਰੋਡ
ਔਰ ਔਰ ਉਹ ਸੁਣ
ਚਲੋ ਠੀਕ ਹੈ ਤੁਹਾਡੀ ਗੱਲ, ਬਾਈਪਾਸ ਹੈ ਇਹ, ਬਾਈਪਾਸ ਹੈ ਇਹ,
ਬਾਈਪਾਸ।
ਸੁਣ
ਅੰਦਰ ਸ਼ਹਿਰ ਪੂਰਾ ਚੱਲਦਾ ਪਿਆ।
ਜਿਹੜੀ ਗੱਲ ਜਿਹੜੀ ਗੱਲ ਹੈਗੀ ਉਹ ਹੈਗੀ ਆ।
ਨਹੀਂ, ਰੇੜੀਆਂ ਨੂੰ ਭਈਆਂ ਨੂੰ ਕਿਉਂ ਨਹੀਂ ਬੰਦ ਕਰਾਇਆ ਤੁਸੀਂ?
ਚਲੋ ਉੱਧਰ ਕਰਾ ਲਾ ਜੇ ਕਿਤੇ ਮੇਰੀ ਡਿਊਟੀ ਮੈਨੂੰ ਜੋ ਕਿ ਮੈਂ ਕਰਾਤਾ।
ਇੱਕ ਮਿੰਟ ਯਾਰ, ਤੂੰ ਤੇ ਛੱਡ ਪਰੇ ਯਾਰ। ਨਹੀਂ ਨਹੀਂ ਨਹੀਂ, ਕਬਜ਼ਾ ਕਿਆ ਕੀਤਾ ਆ?
ਬਹੁਤ ਆ ਗਿਆ ਤੂੰ ਕਰਕੇ ਕਬਜ਼ਾ ਕਰਕੇ ਇੱਥੇ ਜਗ੍ਹਾ ਸਰਕਾਰੀ ਜਗ੍ਹਾ ਤੇ
ਕਬਜ਼ਾ ਕੀ? ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ, ਪੰਜਾਬ 'ਚ ਸਾਡਾ ਹੱਕ ਆ ਭਾਜੀ, ਪੰਜਾਬ 'ਚ ਸਾਡਾ ਹੱਕ ਆ।
ਹੱਕ ਆ, ਇੱਥੇ ਆ, ਇੱਥੇ ਗਵਰਨਮੈਂਟ ਵਾਲੀ ਜਗ੍ਹਾ ਦਾ ਹੱਕ ਆ ਤੁਹਾਡਾ? ਰਸਤਾ ਬਲੌਕ ਕਰਨਾ ਤੇਰਾ।
ਕਿਉਂ ਗਵਰਨਮੈਂਟ ਦੀ ਜਗ੍ਹਾ ਕਿੱਥੇ ਆ, ਮੈਨੂੰ ਇਹ ਦੱਸੋ, ਗਵਰਨਮੈਂਟ ਦੀ ਜਗ੍ਹਾ ਕਿੱਥੇ ਆ?
ਹਾਂ, ਚੱਲ ਕੋਈ ਨੀ, ਉੱਧਰ ਖੜ ਪਰੇ ਤੁਰ ਜਾ।
ਇੱਥੇ ਹੀ ਰਹਿਣੀ ਹੈ ਗੱਡੀ ਖੜੀ, ਇੱਥੇ ਖੜੀ ਹੈ, ਜਿਹਨੂੰ ਸਾਹਿਬ ਨੂੰ ਬੁਲਾਣਾ ਬੁਲਾ ਲਓ।
ਅਸੀਂ ਇੱਥੇ
ਕੋਈ ਨਹੀਂ, ਇੱਥੇ ਮੈਂ ਦੇਖਦਾ ਵੀ ਕਿ ਕਿਹੜਾ ਖੜਦਾ ਆ ਕੇ।
ਇੱਥੇ ਹੀ ਖੜਾ ਮੈਂ, ਤੁਸੀਂ ਖੜ ਲਓ ਮੇਰੇ ਮੋਹਰੇ ਆ ਕੇ।
ਇੱਥੇ ਮੈਂ ਦੇਖਦਾ ਕਿਹੜਾ ਖੜਦਾ। ਖੜਦਾ ਮੈਂ ਖੜੇ
ਆ ਦੇਖੋ ਜੀ, ਯੂਪੀ ਬਿਹਾਰ ਵਾਲੇ ਨੂੰ ਕੋਈ ਕਹਿੰਦਾ ਨਹੀਂ ਹੈ, ਸਾਨੂੰ ਕਹਿੰਦੇ ਦਬਕਾ ਮਾਰਦੇ। ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਇਹ ਦਬਕਾ ਮਾਰ। ਕਈ ਭੈਣੀ ਸਾਹਿਬ ਤੋਂ ਥੋੜੀ ਆਏ ਅਸੀਂ, ਨਵੇਂ ਸ਼ਹਿਰ ਦੇ ਹੋ ਕੇ ਸਾਨੂੰ ਦਬਕੇ ਮਾਰ ਰਹੇ ਆ।
ਰਾਸਤੇ ਦੇ ਵਿੱਚ ਰੁਕ ਜਗ੍ਹਾ ਬਲੌਕ ਨਹੀਂ, ਜਿਨ ਜਿਨੀ ਆਉਣਾ ਉਹਨੇ ਇੱਥੇ ਰੁਕ- ਰੁਕਣਾ।
ਰਾਸਤਾ ਕਿੱਥੇ ਮੈਨੂੰ ਇਹ ਦੱਸੋ। ਤੁਸੀਂ ਰਾਸਤੇ 'ਚ ਲਾਈ ਗੱਡੀ ਆ, ਤੁਸੀਂ ਇੱਥੇ ਇੱਥੇ ਰੁਕਣਾ ਉਹਨਾਂ ਨੇ।
ਆਹੋ ਆਹੋ, ਤੈਂ ਤੈਂ
ਤੁਸੀਂ ਹਰ ਵਾਰੀ ਸਾਨੂੰ ਭਗਵੰਤ ਮਾਨ ਦਾ ਪੰਜਾਹ ਵਾਰ ਆਂਦਾ ਹੈ ਜੀ, ਪੰਜਾਹ ਵਾਰ ਸੀਐਮ ਆਂਦਾ ਆ, ਪੰਜਾਹ ਵਾਰ ਸੀਐਮ ਆਂਦਾ ਆ, ਔਰ ਰੇੜੀਆਂ ਬੰਦ ਕਿਉਂ ਨਹੀਂ ਕਰਾਉਂਦੇ ਸਾਨੂੰ?
ਆਹੋ, ਆਉਂਦਾ ਵੀ ਕੋਈ ਪੰਜਾਹ।
ਸਾਨੂੰ ਕਹਿੰਦੇ ਆ
ਸੁਣਿਆ ਨੀ ਤੈਨੂੰ?
ਨਹੀਂ, ਸਾਰਾ ਸ਼ਹਿਰ ਬੰਦ ਕਰਾਓ, ਭਗਵੰਤ ਮਾਨ ਆ ਰਿਹਾ ਤਾਂ। ਨਹੀਂ, ਇੱਕ ਸਾਰਾ ਬੰਦ ਕਰਾਓ ਨਾ ਸ਼ਹਿਰ।
ਮੈਂ
ਆ ਬਾਨਵੇਂ ਸਾਲ ਦੀ ਉਮਰ ਹੈ, ਬਾਪੂ ਨੂੰ ਦਬਕਾ ਮਾਰ ਰਿਹਾ ਦੇਖੋ ਅਫਸਰ ਆਹ ਆ ਦੇਖੋ ਦਬਕੇ ਮਾਰ ਰਿਹਾ ਦੇਖੋ।
ਹਾਂ ਹਾਂ, ਬਹੁਤ ਸ਼ਾਬਾਸ਼ ਸ਼ਾਬਾਸ਼ ਤੇਰੇ। ਹਾਂ ਹਾਂ, ਬੋਲ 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 ਬੋਲ।
ਤੇਰੀ ਪੂਰੀ ਰਿਪੋਰਟ ਕਰਾਂ।
ਉਹ ਤੂੰ ਕਰ ਰਿਪੋਰਟ ਜਾ ਕੇ, ਜਾਂ ਕਰਿਆ ਜਾ ਕੇ ਹੁਣ
ਇਹ ਦਬ ਦਬਕੇ ਕਿਉਂ ਮਾਰ ਰਹੇ ਤੁਸੀਂ? ਏਐਸਆਈ ਹੈ ਤਾਂ ਆਪਣੀ ਡਿਊਟੀ ਕਰੋ ਨਾ ਤੁਸੀਂ।
ਕਰ ਸਕਦਾ ਤੂੰ।
ਸਾਸੀ ਚਿੱਟਾ ਥੋੜੀ ਵੇਚ ਰਹੇ ਆ।
ਉੱਧਰ ਖੜ ਪਰੇ, ਚਿੱਟਾ ਵੇਚ ਵੇਚ ਰਿਹਾ, ਕਾਰਵਾਈ ਕਰਾਂਗੇ।
ਕਾਦੇ ਲਈ? ਕਾਦੇ ਲਈ ਅਸੀਂ?
ਚਿੱਟਾ ਵੇਚ ਲੈ
ਖੁਦ ਬੇਕਾਨੀ ਚਿੱਟੇ।
ਇੱਕ ਮਿੰਟ ਰੁਕ ਜਾ, ਉਹ ਮੈਂ ਬੁਲਾ ਲੈਣਾ ਯਾਰ, ਇੱਧਰ ਬੁਲਾ ਲੈਣਾ ਮੈਂ, ਹਜੇ ਬੁਲਾ ਲੈਣਾ, ਕੋਈ ਨਹੀਂ।
ਪਾਉਂਦੇ ਤੇਰੇ ਵਰਗੇ ਬੁਲਾ ਲਾ ਬੁਲਾ ਲਾ।
ਆ ਨਿਊਜ਼ ਚੈਨਲ ਵਾਲਿਆਂ ਨੂੰ ਬੁਲਾਣਾ ਹੁਣ, ਦੋ ਮਿੰਟ ਰੁਕੋ। ਮੈਂ ਨਿਊਜ਼ ਚੈਨਲ ਦੇ ਨਾਲ ਹੀ ਆ। ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਮੈਨੂੰ ਦਬਕਾ ਮਾਰ ਰਹੇ ਨਾ, ਤੁਸੀਂ ਧਮਕੀਆਂ ਦੇ ਰਹੇ ਆ ਕੇ ਸਵੇਰ ਦੇ, ਤੁਸੀਂ ਧਮਕੀਆਂ ਦਿੱਤੀਆਂ ਪੀਸ ਭਗਵੰਤ ਮਾਨ ਆ ਰਿਹਾ।
ਧਮਕੀ ਦਿੰਦਾ ਚੈਨਲ ਦੀਆਂ ਤੂੰ ਹੈ। ਅਸੀਂ ਨਹੀਂ ਖੋਲ ਕੇ ਖੋਲਣ ਦੇਣੀ ਆ ਜੋ ਬਾਰਾਂ ਵਜੇ ਤੱਕ ਕੁਝ ਨਹੀਂ
ਕੋਈ ਗੱਲ ਨਹੀਂ, ਤਾਂ ਸਾਰੀ ਯੂਪੀ ਬਿਹਾਰ ਦੀ ਰੇਹੜੀਆਂ ਲੱਗੀਆਂ ਜਿਹੜੇ ਨਵੇਂ ਸ਼ਹਿਰ ਦੇ ਵਿੱਚ, ਉਹਨਾਂ ਨੂੰ ਕਿਉਂ ਨਹੀਂ ਕਰ ਰਹੇ ਤੁਸੀਂ? ਪੂਰਾ ਸ਼ਹਿਰ ਬੰਦ ਕਰਾ ਦਿਓ ਨਾ ਵੀ ਬਾਰਾਂ ਇੱਕ ਵਜੇ ਤੱਕ ਬਾਅਦ ਸ਼ਹਿਰ ਚੱਲਣਾ ਆ। ਰੋਟੀ ਨਾ ਕਮਾਓ ਤੁਸੀਂ, ਸਾਨੂੰ ਰੋਟੀ ਦੇਣੀ, ਦਿਹਾੜੀ ਦੇਣੀ ਭਗਵੰਤ ਮਾਨ ਜੀ ਨੇ ਕਿ
ਲਾਉਣੀ ਤਾਂ ਆਪਣੀ ਦੁਕਾਨ ਲੈ ਕੇ ਤੇ ਕਿਰਾਏ ਤੇ
ਨਹੀਂ। ਦੁਕਾਨ ਕਿਉਂ ਲਈ ਹੈ? ਸਾਡੀ ਗੁੰਜਾਇਸ਼ ਨਹੀਂ ਹੈਗੀ। ਤੁਸੀਂ ਲੈ ਦਿਓ, ਸਾਡੀ ਗੁੰਜਾਇਸ਼ ਨਹੀਂ ਹੈਗੀ।
ਲੈ ਲਾ। ਮੈਂ ਕਿ ਮੈਂ ਤੈਨੂੰ ਲੈ ਕੇ ਦੇਣੀ ਹੈ, ਜਾ ਕੇ ਲੈ ਜਾ ਕੇ।
ਤੁਸੀਂ ਗੁੰਜਾਇਸ਼ ਲੈ ਦਿਓ ਨਾ ਫਿਰ।
ਤੁਹਾਡੇ ਵਾਸਤੇ ਵਿਹਲੀਆਂ ਰੱਖੇ।
ਤੁਸੀਂ ਕਿਉਂ ਕਹਿੰਦੇ ਇਦਾਂ ਵੀ?